MSP ਗਰੰਟੀ ਦੇ ਨਾਲ ਜੁੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। 5 ਹੋਰ ਫਸਲਾਂ ਨੂੰ MSP ਤੇ ਖਰੀਦਣ ਦੀ ਤਿਆਰੀ ਕਰ ਰਹੀ ਹੈ ਕੇਂਦਰ ਸਰਕਾਰ। ਸੂਤਰਾਂ ਦੇ ਹਵਾਲੇ ਤੋਂ ਤੁਹਾਨੂੰ ਇਹ ਖਬਰ ਦੇ ਰਹੇ ਹਾਂ। MSP ਗਰੰਟੀ ਦੇ ਨਾਲ ਜੁੜੀ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ 5 ਹੋਰ ਫਸਲਾਂ ਨੂੰ MSP ਤੇ ਖਰੀਦਣ ਦੀ ਤਿਆਰੀ ਕਰ ਰਹੀ ਹੈ ਕੇਂਦਰ ਸਰਕਾਰ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਅਰਹਰ, ਮਸਰ, ਉੜਦ, ਤੁਅਰ ਤੇ ਮੱਕੀ ਨੂੰ MSP ਤੇ ਖਰੀਦੇਗੀ ਕੇਂਦਰ ਸਰਕਾਰ। ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ। ਸਰਕਾਰੀ ਏਜੰਸੀਆਂ NCCF ਅਤੇ ਨਾਫਾਰਡ ਦੇ ਰਾਹੀਂ ਕਿਸਾਨਾਂ ਦੇ ਨਾਲ 5 ਸਾਲ ਦੇ ਸਮਝੌਤੇ ਤਹਿਤ ਇਹ ਖਰੀਦ ਹੋਵੇਗੀ। ਫਸਲ ਵਿਭਿੰਨਤਾ ਨੂੰ ਉਤਸ਼ਾਹ ਦੇਣ ਦੇ ਲਈ ਕੇਂਦਰ ਨੇ ਇਹ ਫੈਸਲਾ ਲਿਆ ਹੈ। ਸਰਕਾਰੀ ਪੋਰਟਲ ਤੇ ਕਿਸਾਨਾਂ ਦੇ ਵੱਲੋਂ ਰਜਿਸਟਰ ਕਰਨ ਤੋਂ ਬਾਅਦ ਇਹ ਪ੍ਰਕਿਰਿਆ ਸ਼ੁਰੂ ਹੋਵੇਗੀ। ਕਿਸਾਨਾਂ ਦੇ ਨਾਲ ਚੌਥੇ ਗੇੜ ਦੀ ਬੈਠਕ ਦੇ ਵਿੱਚ ਵੀ ਕੇਂਦਰੀ ਮੰਤਰੀ ਪਿਊਸ਼ ਗੋਇਲ ਦੇ ਵੱਲੋਂ ਇਹ ਸੁਝਾਅ ਰੱਖਿਆ ਗਿਆ ਸੀ। ਕਿਸਾਨਾਂ ਨੇ ਕੇਂਦਰ ਦੇ ਵੱਲੋਂ ਦਿੱਤੇ ਫਾਰਮੂਲੇ ਨੂੰ ਰੱਦ ਕਰ ਦਿੱਤਾ ਸੀ, ਪਰ ਫਿਲਹਾਲ ਕੇਂਦਰ ਸਰਕਾਰ 5 ਹੋਰ ਫਸਲਾਂ ਤੇ MSP ਦੇ ਸਕਦੀ ਹੈ। MSP ਦੀ ਗਰੰਟੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ 5 ਹੋਰ ਫਸਲਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਅਰਹਰ, ਮਸਰ, ਉੜਦ, ਤੁਅਰ ਤੇ ਮੱਕੀ ਨੂੰ MSP ਤੇ ਕੇਂਦਰ ਸਰਕਾਰ ਖਰੀਦ ਸਕਦੀ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਤੁਹਾਨੂੰ ਇਹ ਵੱਡੀ ਖਬਰ ਦੇ ਰਹੇ ਹਾਂ। 5 ਸਾਲ ਦੇ ਸਮਝੌਤੇ ਤਹਿਤ ਇਹ ਖਰੀਦ ਹੋ ਸਕਦੀ ਹੈ। ਫਸਲ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਜਾ ਰਿਹਾ ਹੈ। ਸਰਕਾਰੀ ਪੋਰਟਲ ਤੇ ਕਿਸਾਨਾਂ ਦੇ ਵੱਲੋਂ ਰਜਿਸਟਰ ਕਰਨ ਤੋਂ ਬਾਅਦ ਇਹ ਪ੍ਰਕਿਰਿਆ ਸ਼ੁਰੂ ਹੋਵੇਗੀ। ਪਹਿਲਾਂ ਪੋਰਟਲ ਦੇ ਉੱਤੇ ਕਿਸਾਨਾਂ ਨੂੰ ਰਜਿਸਟਰ ਕਰਨਾ ਪਏਗਾ। ਰਜਿਸਟ੍ਰੇਸ਼ਨ ਤੋਂ ਬਾਅਦ ਪੂਰੀ ਪ੍ਰਕਿਰਿਆ ਸ਼ੁਰੂ ਹੋਣੀ ਹੈ। ਕਿਸਾਨਾਂ ਦੇ ਨਾਲ ਚੌਥੇ ਗੇੜ ਦੀ ਬੈਠਕ ਦੇ ਵਿੱਚ ਵੀ ਕੇਂਦਰੀ ਕੈਬਨਿਟ ਮੰਤਰੀ ਦੇ ਵੱਲੋਂ ਇਹ ਫਾਰਮੂਲਾ ਕਿਸਾਨਾਂ ਦੇ ਅੱਗੇ ਰੱਖਿਆ ਗਿਆ ਸੀ, ਪਰ ਕਿਸਾਨਾਂ ਦੇ ਵੱਲੋਂ ਇਸ ਦੇ ਉੱਤੇ ਕੋਰੀ ਨਾ ਕਰ ਦਿੱਤੀ ਗਈ ਸੀ। ਤਾਂ MSP ਗਰੰਟੀ ਦੇ ਨਾਲ ਜੁੜੀ ਹੋਈ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਕਿਸਾਨ ਸਾਰੀਆਂ ਫਸਲਾਂ ਦੇ ਉੱਤੇ MSP ਦੀ ਮੰਗ ਕਰ ਰਹੇ ਨੇ। ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਪ੍ਰਦਰਸ਼ਨ, MSP ਕਾਨੂੰਨੀ ਗਰੰਟੀ C2+50 ਦੇ ਫਾਰਮੂਲੇ ਦੇ ਉੱਤੇ ਮੰਗ ਜਿਹੜੀ ਹੈ ਕਿਸਾਨ ਕਰ ਰਹੇ ਨੇ। ਪਰ ਫਿਲਹਾਲ ਕੇਂਦਰ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਵਿਚਾਰ ਕਿਸਾਨਾਂ ਦੇ ਅੱਗੇ ਦਾਅਵਾ ਕੀਤਾ ਗਿਆ ਸੀ ਕਿ ਮੀਟਿੰਗ ਦੇ ਵਿੱਚ ਰੱਖੇ ਗਏ ਨੇ, 5 ਫਸਲਾਂ ਦੇ ਉੱਤੇ MSP ਕੇਂਦਰ ਸਰਕਾਰ ਦੇ ਸਕਦੀ ਹੈ। ਸਰਕਾਰੀ ਪੋਰਟਲ ਦੇ ਉੱਤੇ ਪਹਿਲਾਂ ਰਜਿਸਟਰ ਕਰਨਾ ਪਏਗਾ, ਉਸ ਤੋਂ ਬਾਅਦ ਇਹ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਏਗੀ। ਤਾਂ ਕੇਂਦਰ ਸਰਕਾਰ 5 ਹੋਰ ਫਸਲਾਂ ਦੇ ਉੱਤੇ MSP ਦੇ ਸਕਦੀ ਹੈ, ਪਰ ਕਿਸਾਨਾਂ ਦਾ ਕੀ ਤਰਕ ਰਹਿਣ ਵਾਲਾ ਹੈ?
ਤੇ ਇਸ ਖਬਰ ਦੇ ਉੱਤੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ। ਤਾਂ ਡੱਲੇਵਾਲ ਸਾਹਿਬ, ਖਾਸ ਤੌਰ ਦੇ ਉੱਤੇ ਕੇਂਦਰ ਸਰਕਾਰ ਦੇ ਵੱਲੋਂ ਅਜਿਹਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਿਹੜੀ 5 ਫਸਲਾਂ ਦੇ ਉੱਤੇ ਜਿਹੜੀ MSP ਤੁਹਾਨੂੰ ਮਿਲ ਸਕਦੀ ਹੈ, ਕਿਸ ਤਰ੍ਹਾਂ ਵੇਖਦੇ ਹੋ ਜੇਕਰ ਇਹ ਲਾਗੂ ਹੁੰਦਾ ਹੈ ਸਰਕਾਰ ਦਾ ਫੈਸਲਾ?
ਦੇਖੋ ਅਮਨ ਜੀ, ਪਹਿਲੀ ਤਾਂ ਗੱਲ ਇਹ ਆ ਕਿ ਬਹੁਤ ਲੰਬਾ ਸਮਾਂ ਹੋ ਗਿਆ ਦੇਸ਼ ਦੇ ਕਿਸਾਨ ਨੂੰ ਇਹ ਸੰਤਾਪ ਭੋਗਦੇ ਨੂੰ।
ਜੀ
ਜੋ MSP ਦਿੱਤੀ ਜਾਂਦੀ ਹੈ, ਪਹਿਲਾਂ ਤਾਂ ਇਹਨੂੰ ਸਮਝਣ ਦੀ ਲੋੜ ਹੈ ਕਿ MSP ਦਾ ਮਤਲਬ ਹੈ ਕਿ ਜੇਕਰ ਤੁਹਾਡੀ ਫਸਲ ਲਾਹੇਯੋਗ ਭਾਅ ਤੇ ਨਹੀਂ ਵਿਕਦੀ ਤਾਂ ਘੱਟੋ ਘੱਟ ਤੁਹਾਨੂੰ ਜਿਉਂਦਿਆਂ ਰੱਖਣ ਲਈ ਅਸੀਂ ਇਸ ਘੱਟੋ ਘੱਟ ਮਿਨੀਮਮ ਸਪੋਰਟ ਪ੍ਰਾਈਸ ਤੇ ਅਸੀਂ ਖਰੀਦ ਲਾਂਗੇ।
ਜੀ ਜੀ।
ਅੱਛਾ, ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਦਿੱਤਾ ਅਨਾਉਂਸ ਹੋਇਆ ਤੇ ਫਿਰ ਉਹਦੇ ਤੇ ਵੀ ਵਿਕੇ ਨਾ, ਤਾਂ ਕਿਸਾਨ ਸਰਵਾਈਵ ਕਿਵੇਂ ਕਰੇਗਾ? ਇੱਕ ਤਾਂ ਇੰਪੋਰਟੈਂਟ ਗੱਲ ਇਹ ਹੈ ਔਰ ਉਹਨੂੰ ਇਹ ਸੰਤਾਪ ਭੋਗਦੇ ਨੂੰ ਕਿੰਨਾ ਲੰਮਾ ਸਮਾਂ ਹੋ ਗਿਆ ਕਿਸਾਨ ਨੂੰ, ਲੇਕਿਨ ਅੱਜ ਅੰਦੋਲਨ ਹੋ ਰਿਹਾ, ਆਵਾਜ਼ ਉੱਠੀ ਹੈ ਤੇ ਅੱਜ ਸਾਰੀਆਂ 23 ਦੀਆਂ 23 ਫਸਲਾਂ ਦੇ ਉੱਤੇ ਦੇਣ ਦੀ ਬਜਾਏ 5 ਫਸਲਾਂ ਨੂੰ ਚੁਣ ਲੈਣਾ, ਤਾਂ 5 ਚੁਣਨ ਤੋਂ ਬਾਅਦ ਅਗਲੇ ਪਾਸੇ ਫਿਰ 5 ਸਾਲ ਲਈ ਚੁਣ ਲੈਣਾ ਇਹ ਕਿਸਾਨਾਂ ਲਈ ਬਰਦਾਸ਼ਤ ਵਾਲੀ ਗੱਲ ਨਹੀਂ ਹੈ।
ਜੀ। ਜੀ,
ਇਹ ਕਿਸਾਨਾਂ ਲਈ ਯਾਰ ਤੂੰ ਇੰਡੀਕੇਟ ਕਿਉਂ ਨਹੀਂ ਛੱਡਦਾ?
ਕਿ ਤੁਹਾਨੂੰ ਮਨਜ਼ੂਰ ਨਹੀਂ ਹੈਗਾ ਜੇ ਕੇਂਦਰ ਸਰਕਾਰ ਇਹ ਫਾਰਮੂਲਾ ਲੈ ਕੇ ਆਉਂਦੀ ਹੈ?
ਦੇਖੋ, ਮਨਜ਼ੂਰ ਵਾਲਾ ਫਾਰਮੂਲਾ ਹੀ ਨਹੀਂ ਹੈ, ਮਨਜ਼ੂਰ ਵਾਲਾ ਫਾਰਮੂਲਾ ਹੀ ਨਹੀਂ ਹੈ। ਇੱਥੇ ਤਾਂ ਇਹ ਆ ਗੱਲ ਵੀ ਪੂਰੇ ਦੇਸ਼ ਦਾ ਕਿਸਾਨ ਵਿਚਾਰਾ, ਜਿੱਥੇ ਕਿਸਾਨ ਦੀ ਇਨਕਮ 26 ਰੁਪਏ ਹੋਵੇ ਪਰ ਡੇ, ਤਾਂ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਉਸ ਕਿਸਾਨ ਦੇ ਨਾਲ ਅੱਜ ਇਹ ਇਸ ਤਰ੍ਹਾਂ ਦੇ ਮਜ਼ਾਕ ਕਰਨੇ, ਤਾਂ ਇਹ ਇੱਕ ਤਰ੍ਹਾਂ ਨਾਲ ਮਤਲਬ ਕਿਸਾਨ ਦੀ ਇਨਸਲਟ ਹੈ, ਉਹਦੀ ਬੇਇੱਜ਼ਤੀ ਕਰਨਾ ਹੈ ਔਰ ਇਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ।
ਜੀ, ਕਿ ਤੁਹਾਡੇ ਅੱਗੇ ਵੀ ਇਹ ਪ੍ਰਸਤਾਵ ਜਿਹੜਾ ਕੇਂਦਰੀ ਮੰਤਰੀ ਨੇ ਮੀਟਿੰਗ ਦੇ ਵਿੱਚ ਰੱਖਿਆ ਸੀ, ਜਿਸ ਦਾ ਜ਼ਿਕਰ ਕੀਤਾ ਜਾ ਰਿਹਾ?
ਸਾਡੀ ਮੰਗ ਹੈ, ਦੇਖੋ, ਇਹੀ ਸਾਨੂੰ ਮਤਲਬ ਪਹਿਲਾਂ ਕਿਹਾ ਹੈ ਔਰ ਇਹਨੂੰ ਅਸੀਂ ਰਿਜੈਕਟ ਕਰ ਚੁੱਕੇ ਹਾਂ।
ਜੀ।
ਅੱਜ ਪਬਲਿਕ ਡੋਮੇਨ ਦੇ ਵਿੱਚ ਲਿਆਂਦਾ ਉਹਨਾਂ ਨੇ ਗੱਲ, ਕਹੇ ਤਾਂ ਉਸ ਦਿਨ ਵੀ ਪ੍ਰੈਸ ਦੇ ਸਾਹਮਣੇ ਗਏ ਸੀ, ਲੇਕਿਨ ਇਹ ਗੱਲ ਮਤਲਬ ਐਕਸੈਪਟੇਬਲ ਨਹੀਂ ਹੈ। ਸਰਕਾਰ ਇਮਾਨਦਾਰੀ ਦੇ ਨਾਲ ਸਮੁੱਚੀ ਕਿਸਾਨੀ ਦਾ ਭਲਾ ਕਰਨ ਵਾਸਤੇ ਸਾਰੇ ਕਿਸਾਨਾਂ ਨੂੰ MSP ਦੀਆਂ 23 ਦੀਆਂ 23 ਫਸਲਾਂ ਦੇ ਉੱਤੇ MSP ਖਰੀਦਣ ਦੀ ਗਰੰਟੀ ਦਾ ਕਾਨੂੰਨ ਦੇਵੇ ਤਾਂ ਕਿ ਕਿਸਾਨ ਦੀ ਲੁੱਟ ਰੋਕੀ ਜਾ ਸਕੇ।
ਜੀ।
ਡੱਲੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ 23 ਦੀਆਂ 23 ਫਸਲਾਂ ਦੇ ਉੱਤੇ MSP ਦੇਵੇ, ਕਿਸਾਨ ਦੀ ਲੁੱਟ ਹੋਵੇ। ਤੁਸੀਂ ਪ੍ਰਦਰਸ਼ਨ ਤੇ ਬੈਠੇ ਹੋ, ਕਈ ਦੌਰ ਦੀ ਗੱਲਬਾਤ ਤੁਹਾਡੇ ਨਾਲ ਸਰਕਾਰ ਦੇ ਨਾਲ ਤੁਹਾਡੀ ਹੋ ਚੁੱਕੀ ਹੈ। ਇਹ 5 ਫਸਲਾਂ ਦੇ ਉੱਤੇ ਜੇਕਰ ਸਰਕਾਰ ਤੁਹਾਨੂੰ MSP ਦੀ ਪੇਸ਼ਕਸ਼ ਦਿੰਦੀ ਹੈ ਤਾਂ ਕੀ ਇਸ ਦੇ ਆਧਾਰ ਦੇ ਉੱਤੇ ਅਗਲੀ ਤੁਸੀਂ ਗੱਲ ਕਰ ਸਕਦੇ ਹੋ ਵੀ ਹਾਂ 5 ਦੀਆਂ ਇਹਦੇ ਉੱਤੇ MSP ਦੇ ਕੇ ਅਗਲੀਆਂ ਹੋਰ ਜਿਹੜੀਆਂ ਫਸਲਾਂ ਤੁਹਾਡੀਆਂ ਰਹਿੰਦੀਆਂ ਨੇ ਸਰਕਾਰ ਉਹਦੇ ਉੱਤੇ ਵੀ ਵਿਚਾਰ ਕਰੇ?
ਨਹੀਂ, ਇਹ ਤਾਂ ਸਾਡੀ ਜੇ 5 ਦੇ ਤੇ ਪਹਿਲੀ ਤਾਂ ਗੱਲ ਹੈ ਕਿ ਜੇ ਉਹ 5 ਤੇ ਸਰਕਾਰ ਦਿੰਦੀ ਹੈ, ਉਹ ਸਰਕਾਰ ਦੇ ਰਹੀ ਹੈ ਉਹਨੂੰ ਉਹ ਕੋਈ ਮਤਲਬ ਸਾਡੇ ਲਈ ਅਸੀਂ ਇਹ ਮੰਨਾਂਗੇ ਕਿ ਸਾਡੇ ਅੰਦੋਲਨ ਦੀ ਮੰਗ ਦੀ ਪੂਰਤੀ ਨਹੀਂ ਹੈ।
ਜੀ, ਹੂੰ
ਸਰਕਾਰ ਦੇ ਰਹੀ ਹੈ, ਦੇਵੇ ਸਰਕਾਰ, ਲੇਕਿਨ ਸਾਡੀ ਮੰਗ ਦੀ ਪੂਰਤੀ ਹੈ ਕਿ ਜੇਕਰ ਸਰਕਾਰ ਇਹਦੇ ਤੇ ਸਾਰੀਆਂ ਫਸਲਾਂ ਦੇ ਉੱਤੇ MSP ਦੀ ਗਰੰਟੀ ਦਿੰਦੀ ਹੈ ਤਾਂ, ਔਰ ਉਨੀ ਦੇਰ ਤੱਕ ਸਾਡਾ ਅੰਦੋਲਨ ਮਜਬੂਰਨ ਸਾਨੂੰ ਚਲਾਉਣਾ ਪਏਗਾ।
ਹੂੰ
ਜੇ ਕਿਉਂਕਿ ਮਸਲਾ ਪੂਰੇ ਦੇਸ਼ ਦਾ ਹੈ, ਪੂਰੇ ਦੇਸ਼ ਦਾ ਜਦੋਂ ਮਸਲਾ ਆ ਜਾਂਦਾ ਹੈ ਤਾਂ ਉਸ ਵੇਲੇ ਫਿਰ ਮਤਲਬ ਪੂਰੇ ਦੇਸ਼ ਨੂੰ ਜਿੰਨਾ ਚਿਰ ਉਸ ਮੰਗ ਦੀ ਤੇ ਕਲਾਵੇ 'ਚ ਨਹੀਂ ਲਿਆ ਜਾਂਦਾ, ਉਨੀ ਦੇਰ ਤੱਕ ਮਤਲਬ ਅੰਦੋਲਨ ਵਾਪਸ ਕਰਨ ਲੈ ਕੇ।
ਜੀ। ਡੱਲੇਵਾਲ ਸਾਹਿਬ, ਫਿਰ ਰੇੜਕਾ ਕਿਵੇਂ ਮੁੱਕੇਗਾ? ਕਿਸਾਨ ਬਾਰਡਰ ਦੇ ਉੱਤੇ ਬੈਠੇ ਨੇ, ਮੀਟਿੰਗਾਂ ਹੋ ਚੁੱਕੀਆਂ ਨੇ, ਸਰਕਾਰ ਕਹਿੰਦੀ 5 ਤੇ ਲੈ ਲਓ, 5 ਸਾਲ ਦਾ ਜਿਹੜਾ ਸਮਾਂ ਵੱਧ ਇਸ ਨੂੰ ਕੀਤਾ ਜਾਏਗਾ। ਫਿਰ ਇਹ ਰੇੜਕਾ ਮੁੱਕੇਗਾ ਕਿਵੇਂ? ਕਿ ਬਾਰਡਰ ਦੇ ਉੱਤੇ ਧਰਨਾ ਉਸੇ ਤਰੀਕੇ ਦੇ ਨਾਲ ਜਾਰੀ ਰਹੇਗਾ?
ਦੇਖੋ, ਕਿਸਾਨ ਕੋਲੇ ਚਾਰਾ ਵੀ ਕੀ ਹੈ ਅਮਨ ਜੀ?
ਜੀ
ਅਮਨ ਜੀ, ਪ੍ਰੋਟੈਸਟ ਸ਼ੁਰੂ ਹੋਇਆ, ਜਿਹੜੀ ਸਰਕਾਰ ਬਿਲਕੁਲ ਕੰਨਾਂ ਤੇ ਹੱਥ ਧਰੀ ਬੈਠੀ ਸੀਗੀ, ਉਹ ਸਰਕਾਰ ਨੇ ਅੰਦੋਲਨ ਦਾ ਪ੍ਰੈਸ਼ਰ ਬਣਿਆ। ਅੰਦੋਲਨ ਦੇ ਪ੍ਰੈਸ਼ਰ ਦੇ ਨਾਲ ਹਰਿਆਣਾ ਗਵਰਨਮੈਂਟ ਨੇ ਹਰਿਆਣੇ ਦੇ ਕਿਸਾਨਾਂ ਦੀ ਇੰਟਰਸਟ ਮਾਫ ਕਰਨ ਦੀ ਗੱਲ ਕੀਤੀ। ਕਿਸਾਨਾਂ ਨੂੰ ਜਦੋਂ ਪਿੱਛੇ ਅੰਦੋਲਨ ਕਰਦੇ ਰਹੇ ਲੋਕ, ਕਿਸੇ ਨੇ ਗੱਲ ਨਹੀਂ ਸੁਣੀ।
ਜੀ
ਇਸ ਅੰਦੋਲਨ ਦੇ ਨਾਲ ਕਿਸਾਨਾਂ ਦੇ ਗੰਨੇ ਦੇ ਰੇਟ ਦੇ ਵਿੱਚ 25 ਰੁਪਏ ਦਾ ਵਾਧਾ ਹੋਇਆ।
ਹੂੰ
ਪਿੱਛੇ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜੀ ਜੂਟ ਤੇ ਨਰਮੇ ਦੀ ਫਸਲ ਹੈ, ਉਹਨੂੰ ਅਸੀਂ ਜੇਕਰ ਪ੍ਰਾਈਵੇਟ ਵਪਾਰੀ ਉਹਨੂੰ ਘੱਟ ਰੇਟ ਤੇ ਖਰੀਦਣਗੇ ਤਾਂ ਉਹਨੂੰ MSP ਤੇ ਅਸੀਂ ਖਰੀਦਾਂਗੇ।
ਜੀ ਜੀ
ਇਹ ਅੰਦੋਲਨ ਦੀਆਂ ਪ੍ਰਾਪਤੀਆਂ ਹੋ ਰਹੀਆਂ ਨੇ।
ਜੀ।
ਔਰ ਸਾਡਾ ਜਿਹੜਾ ਇਹ ਪ੍ਰੈਸ਼ਰ ਹੈ ਲੋਕਾਂ ਦਾ, ਪਬਲਿਕ ਦਾ, ਸਾਡਾ ਅਸੀਂ ਕੋਈ ਚੀਜ਼ ਨਹੀਂ ਹਾਂ, ਪਬਲਿਕ ਦਾ ਪ੍ਰੈਸ਼ਰ ਹੈ, ਅੰਦੋਲਨ ਦਾ ਪ੍ਰੈਸ਼ਰ ਹੈ, ਲੋਕਾਂ ਦਾ ਪ੍ਰੈਸ਼ਰ ਹੈ।
ਠੀਕ ਹੈ,
ਉਹਦੇ ਨਾਲ ਸਰਕਾਰ ਨੂੰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਾਕੀ ਮੰਗਾਂ ਦੇ ਉੱਤੇ ਵੀ, ਦੇਖੋ ਕਰਜ਼ ਮਾਫੀ ਦੀ ਗੱਲ ਸਾਡੀ ਵਿੱਚ ਪਈ ਹੈ, ਇਕੱਲੀ MSP ਦਾ ਮੁੱਦਾ ਥੋੜੀ ਹੈ।
ਠੀਕ ਹੈ ਡੱਲੇਵਾਲ ਸਾਹਿਬ,
ਕਾਰਪੋਰੇਟ ਲੋਕਾਂ ਦਾ 14.5 ਲੱਖ ਕਰੋੜ ਰੁਪਈਆ ਕਰਜ਼ਾ ਮਾਫ ਕਰ ਦਿੱਤਾ ਗਿਆ।
ਠੀਕ ਹੈ।
ਔਰ ਸਟੇਟ ਦਾ, ਦੇਸ਼ ਦੇ ਕਿਸਾਨ ਦਾ, ਜਿਹਨੂੰ ਜੇਕਰ ਅਮਨ ਜੀ ਨੂੰ ਦੇਖੀਏ, 14 ਲੱਖ ਕਰੋੜ ਇੱਕ ਸਾਲ ਦੇ ਵਿੱਚ ਘਾਟਾ ਪਾਇਆ ਗਿਆ ਸਰਕਾਰ ਨੇ MSP ਨਾ ਦੇ ਕੇ, ਔਰ ਇੰਪੋਰਟ ਤੇ ਐਕਸਪੋਰਟ ਦੀਆਂ ਡਿਊਟੀਆਂ ਦੇ ਵਿੱਚ ਵਾਧੇ।
ਠੀਕ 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 ਹੈ ਡੱਲੇਵਾਲ ਸਾਹਿਬ, ਤੁਹਾਡੀ ਗੱਲ ਬਿਲਕੁਲ ਜਾਇਜ਼ ਆ, ਤੁਸੀਂ ਆਪਣੇ ਪੱਧਰ ਦੇ ਉੱਤੇ ਜਿਹੜੇ ਵਿਚਾਰ ਰੱਖ ਰਹੇ ਹੋ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ।